देखे ने हमने पीछे से आके काट लिया हमारा बच्चे का बुरे हाल हो गया चक्कर आ रहा है इसको घबराहट आ रहा है है गरीब आदमी बहुत तो कुत्ते का आपने ऐसा काम करो पकड़ के ले जाओ हमारा बच्चे लोग उनका बहुत हो गया है तो कुत्ते से हमारे बच्चे को, को कोई इलाज कराओ कहाँ से करेंगे हम गरीब आदमी जब काट लिया तो कुत्ते तो ने और हमारे बच्चे को इलाज करके दो ठीक करके भाई जी हम गरीब आदमी पहले से कमाते खाते हैं इस तरह इंतजार करते हमारे साथ आया था भाई जी मेरे साथ ही आया पीछे कार में कुत्ते का खराब में देखे नहीं आके बढ़ा ये पीछे था उसको काट लिया खराब हम जब देखे कहा है करा तो भागा फिर कुत्ते हाल से मेरे बच्चे को काट लिया मैं भगवंत सिंह नागी वाइस प्रेसिडेंट गुरु नानक सीनियर सेकेंडरी स्कूल ਅਹੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਉਂਡ ਦੇ ਵਿੱਚ ਸੈਰ ਕਰਨ ਆਉਂਦੇ ਆ ਸਰੇ ਸੀਨੀਅਰ ਸਿਟੀਜ਼ਨ ਜਿਹੜੇ ਨੇ ਬੰਦੇ ਅਸੀਂ ਸਾੜੇ 5-6 ਜਣੇ ਆਉਂਦੇ ਆ ਇੱਧਰ ਇਹ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਆ ਤੇ ਸਾਨੂੰ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਹਵਾਰਾ ਫਿਰਦੇ ਨੇ ਤੇ ਉਹ ਕੱਟੀ ਜਾਂਦੇ ਨੇ ਉੱਥੇ ਲੋਕਾਂ ਨੂੰ ਤੇ ਅਸੀਂ ਬੜੀ ਵਾਰੀ ਇੱਥੇ ਬਰਬਲੀ ਕਹਿ ਕੇ ਵੇਖਿਆ ਸਕੂਲ ਵਾਲਿਆਂ ਵੀ ਕਮੇਟੀ ਘਰੋਂ ਲੈ ਕੇ ਦਿੱਤਾ ਵਾ ਆਰਐਸਐਸ ਵਾਲਿਆਂ ਦਾ ਕੱਲ ਵੀ ਮੈਨੂੰ ਫੋਨ ਆਇਆ ਸਾਨੂੰ ਚੁਪੜੀਦਾ ਕਿ ਉਹਨਾਂ ਨੇ ਵੀ ਉੱਥੇ ਲੈ ਕੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ ਇਹੀ ਕਮੇਟੀ ਦਾ ਰੱਗਾ ਇਹੀ ਬੇਨਤੀ ਕਰਦੇ ਆਂ ਤੇ ਫੇਰ ਉਹਨਾਂ ਨੂੰ ਡੱਟ ਕੇ ਕਹਿੰਦੇ ਸਾਰੇ ਸ਼ਹਿਰ ਨਿਵਾਸੀ ਚੜ੍ਹਿਆ ਮਹੱਲਾ ਨਿਵਾਸੀ ਕਿ ਸਾਡੇ ਸ਼ਹਿਰ ਚ ਨਹੀਂ ਇਸ ਗਾਂਧੀ ਗਰਾਊਂਡ ਚ ਨਹੀਂ ਸਾਰੇ ਸ਼ਹਿਰ ਦੇ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ ਚਾਰ ਚਮਰੇ ਗੰਦ ਪਾਇਆ ਹੋਇਆ ਵਾ ਇੱਥੇ ਸਾਡੇ ਗਾਂਧੀ ਗਰਾਉਂਡ ਦੇ ਵਿੱਚ ਇੱਕ ਤੇ ਲੱਗੇ ਸਰਕਾਰੀ ਸਕੂਲ ਹੈ ਉੱਥੇ ਬੱਚੇ ਆਉਂਦੇ ਹਨ ਇੱਕ ਮੋਲੀ ਮੰਦਰ ਮੰਦਰ ਹੈ ਜਿੱਥੇ ਸਾਰੀ ਦੁਨੀਆ ਜਿਹੜੀ ਆ ਸਾਰੇ ਤੁਹਾਡਾ ਭਲਾ ਇੱਥੇ ਮੱਥਾ ਟੇਕਣ ਆਉਂਦਾ ਵਾ ਸਕੂਲ ਦੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਏ ਇੱਕੋ ਕੁੱਤੀ ਪੈਂਦੀ ਆ ਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ ਤੇ ਅਸੀਂ ਬੜੀ ਵਾਰੀ ਅੱਗੇ ਵੀ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਆ ਜੀ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਇਹ ਇਹਦਾ ਨਾਂ ਦਾ ਜਿਹੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ ਹੁਣੇ ਫਿਰ ਮੈਂ ਇੱਥੇ ਆਇਆ ਤੇ ਮੇਰੇ ਕੋ ਇੱਕ ਬੱਚਾ ਲੰਘਿਆ ਜੇ ਬੱਚੂ ਗੀਤਾ ਬੜੀ ਵਾਲਾ ਉਹ ਗਾਂਧੀ ਗਰਾਉਂਡ ਚ ਨੰਗੜ ਹੈ ਉਹਦਾ ਵੀ ਲੱਤ ਪਾੜ ਕੱਢੀ ਆਉਦੀ ਉਹਦਾ ਵੀ ਉੱਥੇ ਲਿਆ ਕੇ ਬੁੜਕੇ ਬਿੱਟੂ ਪ੍ਰਧਾਨ ਹੋਣਾ ਵਿਚਾਰਿਆ ਨੇ ਆਪ ਇਲਾਜ ਕੀਤਾ ਵਾ ਆਪ ਉਹਦਾ ਠੀਕਾ ਲਾ ਕੇ ਤੁਹਾਨੂੰ ਦਵਾਈ ਮਲਮ ਦੁਪੱਟੀ ਦੇ ਕੇ ਤੁਹਾਨੂੰ ਘਰ 돌ਿਆ ਵਾ ਤੇ ਅਸੀਂ ਵੇਖੋ ਕਿਹੜਾ ਸਟੱਪ ਚੋਂ ਇਹਨਾਂ ਦੇ ਬਰਖਲਾਪੇ ਹੋਈ ਆ ਨਾ ਪ ਜਾ ਕੇ ਮਜਾਰਾ ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਗਏ ਤੇ ਇਹਨਾਂ ਦੇ ਲਾਗੇ ਮਜਾਰਾ ਕਰੀਏ ਜਾ ਕੇ ਕਿ ਤਾਂ ਇਹਨਾਂ ਜਾਮ ਲੱਗਾ ਜਾਵੇ ਕੁਛ ਲੱਗੇ ਇਸ ਤਰ੍ਹਾਂ ਤੇ ਵਿਚਾਰੇ ਗਰੀਬ ਬੱਚਿਆਂ ਨੂੰ ਕੱਟਦੇ ਰਹਿਣਗੇ ਕਹੇ ਪਰਸੋਂ ਚੋਅ ਦੇ ਇੱਕ ਸਕੂਲ ਦੇ ਬੱਚੇ ਨੂੰ ਕਟਿਆ ਉਹਦੀ ਮਾਂ ਰੋਂਦੀ ਸੀ ਵੀ ਮੇਰੇ ਕੋਲ ਪੈਸੇ ਲਾਜ ਦੋ ਕੇ ਪੈਸੇ ਐ ਨਹੀਂਗੇ ਉੱਥੇ ਵੀ ਤੇ ਅਸੀਂ ਫਿਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜਾਹਰਾ ਕਰਨੀ ਕੁਝ ਕਰ ਲਈ ਤੇ ਇਸ ਦਾ ਜੜਾ ਵਾ ਪੱਕਾ ਹਾਲਾ ਜੜਾ ਵਾ ਉਹ ਕੀਤਾ ਜਾਵੇ ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ ਰਾਤ ਨੂੰ ਸਾਡੇ ਆਪਣੇ ਭੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰੋਂ ਨਿਕਲਦੀਆਂ ਲੱਗੀਆਂ ਮੰਦਰੋਂ ਜਾਣ ਲੱਗੀਆਂ ਰਾਜ ਜਿਹੜਾ ਕੋ ਜਾਣਦਾ ਤੇ ਰਾਜ ਛੋਟੀਆਂ ਫੜ ਕੇ ਆਉਂਦੇ ਨੇ ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਗਾੜੀ ਖਲੋ ਜਾਂਦੇ ਨੇ ਕਦੀ ਉਰਲੇ ਗੇਟ ਗਾੜੀ ਖਲੋ ਜਾਂਦੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਣਾ ਜਿਹੜਾ ਰਾਹgir ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਤੁੱਗਲੇ ਵਾੜ ਕੇ ਆਉਂਦੇ ਨੇ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਨੇ ਕਿ ਉਹਨਾਂ ਨੇ ਬੇਇਤੀ ਕੀਤੀ ਨਾ ਪਰ ਉਹਦੇ ਪਰ ਸਾਰੇ ਸਿਆਰ ਆਈ ਉਹਨੇ ਵੀ ਇਕੱਠਾ ਹੋ ਗਏ ਤੇ ਮੜ ਕੇ ਫਿਰ ਬਜਾਰਾ ਕੀਤਾ ਜਾ ਕੋਈ ਜਾਮ ਲਾਇਆ ਲਾਇਆ ਜਾਊਗਾ ਕੁਝ ਕੀਤਾ ਜਾਊਗਾ ਕਿਉਂਕਿ ਆਮ ਆਦਮੀ ਦਾ ਇਲਾਜ ਕਰਵਾ ਲੈਂਦਾ ਵਾ ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ ਰੋਜ ਉਥੇ ਜਿਹੜੀ ਕੁੱਤੀ ਆ ਰੋਜ ਕੇ ਇਹਨੂੰ ਕਟਣਦੀ ਆ ਅੱਜ ਸੇਰੇ ਵੀ ਕਟਿਆ ਹੁਣ ਫੇਰ ਕਟਿਆ ਵਾ ਸਕੂਲੇ ਵੀ ਬੱਚੇ ਡਰਦੇ ਨੇ ਜਾਂਦੇ ਨਹੀਂ ਸਕੂਲ ਦੇ ਸਟਾਫ ਨੂੰ ਵੀ ਪਏ ਪਏ ਕੁੱਤੇ ਪਏ ਨੇ ਬੱਚਿਆਂ ਨੂੰ ਵੀ ਕੱਟਦੇ ਨੇ ਉਥੇ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਹੈ ਲੋਕੀ ਡਰਦੇ ਆਉਂਦੇ ਹੀ ਨਹੀਂਗੇ